ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵੱਡੀਆਂ ਕਾਰਵਾਈਆਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਤੇ ਹੁਣ ਪੁਲਿਸ ਵੱਲੋਂ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਵੱਲੋਂ ਨਸ਼ਾ ਵੇਚ ਕੇ ਬਣਾਈ ਗਈ ਜੋ ਜਾਇਦਾਦ ਹੈ ਉਸ ਨੂੰ ਅਟੈਚ ਕਰਕੇ ਫਰੀਜ਼ ਕਰਨਾ ਸ਼ੁਰੂ ਕਰ ਦਿੱਤਾ ਹੈ। ਸੋ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਜ਼ਿਲ੍ਹਾ ਪੁਲਿਸ ਨੇ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਨੂੰ ਅਟੈਚ ਕਰਨ ਅਤੇ ਫਰੀਜ਼ ਕਰਨ ਦੀ ਮੁਹਿੰਮ ਹੈ ਜਿਹੜੀ ਸ਼ੁਰੂ ਕੀਤੀ ਹੈ। ਸੋ ਉੱਥੇ ਹੀ ਏਡੀਸੀਪੀ ਦੀ ਅਗਵਾਈ ਹੇਠ ਜ਼ਿਲ੍ਹਾ ਪੁਲਿਸ ਨੇ ਥਾਣਾ ਜਮਾਲਪੁਰ ਦੇ ਖੇਤਰ ਦੇ ਵਿੱਚ ਰਹਿੰਦੇ ਨਸ਼ਾ ਤਸਕਰ ਸੁਖਬੀਰ ਸਿੰਘ ਗੋਲਡੀ ਪਿੰਡ ਜੰਡਿਆਲੀ ਦੀ ਤੇਈ ਲੱਖ ਪੰਜਾਹ ਹਜ਼ਾਰ ਰੁਪਏ ਦੀ ਜਾਇਦਾਦ ਨੂੰ ਜ਼ਬਤ ਕਰ ਲਿਆ। ਸੋ ਮੁਲਜ਼ਮ ਗੋਲਡੀ ਖਿਲਾਫ ਛੱਬੀ ਅਗਸਤ ਦੋ ਹਜ਼ਾਰ ਤੇਈ ਨੂੰ ਐਨ ਡੀ ਪੀ ਐਸ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ। ਸੋ ਪੁਲਿਸ ਨੇ ਗੋਲਡੀ ਦੇ ਕੋਲੋਂ ਪੰਜ ਸੌ ਤੀਹ ਗ੍ਰਾਮ ਹੈਰੋਇਨ, ਇੱਕ ਇਨੋਵਾ ਕਾਰ ਅਤੇ ਚੌਵੀ ਹਜ਼ਾਰ ਸੱਤ ਸੌ ਰੁਪਏ ਦੀ ਡਰੱਗ ਮਨੀ ਹੈ ਜਿਹੜੀ ਬਰਾਮਦ ਕੀਤੀ ਸੀ। ਸੋ ਮੁਲਜ਼ਮ ਵੱਲੋਂ ਦੱਸੀ ਜਾਇਦਾਦ ਤੋਂ ਇਲਾਵਾ ਹੁਣ ਪੁਲਿਸ ਉਸਦੇ ਸਾਥੀਆਂ ਖਿਲਾਫ ਵੀ ਕਾਰਵਾਈ ਕਰਨ ਦੀ ਤਿਆਰੀ ਕਰ ਰਹੀ ਹੈ। ਸੋ ਪੁਲਿਸ ਵਿਭਾਗ ਦੇ ਅਧਿਕਾਰੀਆਂ ਨੇ ਗੋਲਡੀ ਅਤੇ ਉਸਦੇ ਸਾਥੀਆਂ ਦੀ ਜਾਇਦਾਦ ਨੂੰ ਫਰੀਜ਼ ਕਰਨ ਦੇ ਲਈ ਸਮਰੱਥ ਅਥਾਰਟੀ ਦਿੱਲੀ ਨੂੰ ਭੇਜ ਦਿੱਤਾ ਹੈ, ਜਿਸ ਦੀ ਮਨਜ਼ੂਰੀ ਤੋਂ ਬਾਅਦ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਨੂੰ ਵੀ ਫਰੀਜ਼ ਕਰ ਦਿੱਤਾ ਜਾਵੇਗਾ। ਸੋ ਇਸ ਸਮੇਂ ਗੋਲਡੀ ਨੇ ਪਿੰਡ ਜੰਡਿਆਲੀ ਦੇ ਵਿੱਚ ਸੌ ਵਰਗ ਗਜ ਦਾ ਮਕਾਨ ਹੈ ਜਿਹੜਾ ਅਟੈਚ ਕੀਤਾ ਹੋਇਆ ਹੈ। ਸੋ ਵਿਭਾਗ ਵਿਭਾਗ ਵੱਲੋਂ ਉਸ ਦੀਆਂ ਜਾਇਦਾਦਾਂ ਦੇ ਰਿਕਾਰਡ ਦੀ ਹੁਣ ਜਾਂਚ ਪੜਤਾਲ ਹੈ ਜਿਹੜੀ ਕੀਤੀ ਜਾ ਰਹੀ ਹੈ।
ਪੰਜਾਬ ਸਰਕਾਰ ਵੱਲੋਂ ਨ- ਨਸ਼ਾ ਤਸਕਰਾਂ ਤੇ ਸਮਗਲਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਵਿੱਚ ਕਾਰਵਾਈ ਕਰਦੇ ਹੋਏ ਅ, ਸਾਡੇ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਦੀ ਦਿਸ਼ਾ ਨਿਰਦੇਸ਼ ਹੇਠ ਕਮਿਸ਼ਨਰ ਲੁਧਿਆਣਾ ਕੁਲਦੀਪ ਸਿੰਘ ਚਾਹਲ ਜੀ ਦੇ ਔਰ ਡੀਸੀਪੀ ਜਸਕਰਨ ਸਿੰਘ ਤੇਜਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਸੀਗਾ, ਅਸੀਂ ਅੱਜ ਕੰਪੀਟੈਂਟ ਅਥਾਰਟੀ ਦੇ ਵਿੱਚੋਂ ਅਥਾਰਟੀ ਤੋਂ ਅਸੀਂ ਜਿਹੜਾ ਹੈਗਾ ਪ੍ਰਾਪਰਟੀ ਫਰੀਜ਼ਿੰਗ ਦੇ ਆਰਡਰ ਲੈਣ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਔਰ ਇਹਦੇ ਵਿੱਚ ਮੈਂ ਤੁਹਾਨੂੰ ਬੈਕਗ੍ਰਾਉਂਡ ਦੱਸਣਾ ਚਾਹੁੰਦਾ ਹਾਂ ਕਿ ਐਫ ਆਈ ਆਰ ਨੰਬਰ ਦੋ ਸੌ ਪੰਜ ਜਿਹੜੀ ਸੀਗੀ, ਅੰਡਰ ਅਸੀਂ ਇੱਕੀ ਇਕਾਹਠ ਪਚਾਸੀ ਐਨ ਡੀ ਪੀ ਸੀ ਐਕਟ ਜਿਹੜੀ ਸੀਗੀ ਦਰਜ ਕੀਤੀ ਸੀ ਪੀ ਐਸ ਜਮਾਲਪੁਰ, ਔਰ ਜਿਹਦੇ ਵਿੱਚ ਅਸੀਂ ਦੋਸ਼ੀ ਜਿਹੜਾ ਸੀਗਾ ਸੁਖਵੀਰ ਸਿੰਘ ਏਲੀਅਸ ਗੋਲਡੀ ਪੁੱਤਰ ਬਲਰਾਜ ਸਿੰਘ ਜਿਹੜਾ ਸੀਗਾ ਜੰਡਿਆਲੀ ਪਿੰਡ ਦਾ ਗ੍ਰਿਫਤਾਰ ਕੀਤਾ ਸੀ। ਔਰ ਇਹਦਾ ਕੇਸ ਬਣਾ ਕੇ ਅਸੀਂ ਕੰਪੀਟੈਂਟ ਅਥਾਰਟੀ ਨੂੰ ਅੰਡਰ ਸੈਕਸ਼ਨ ਜਿਹੜਾ ਅਠਾਹਠ ਐਫ ਜਿਹੜਾ ਭੇਜਿਆ ਸੀਗਾ ਇਹਨਾਂ ਦੀ ਪ੍ਰਾਪਰਟੀ ਫਰੀਜ਼ਿੰਗ ਕਰਨ ਦਾ, ਜਿਹੜਾ ਉਹਨਾਂ ਨੇ ਪ੍ਰਵਾਨ ਕਰ ਦਿੱਤਾ। ਔਰ ਅੱਜ ਅਸੀਂ ਇਹਨਾਂ ਦੇ ਜਿਹੜੇ ਹੈਗੇ ਕਾਰਵਾਈ ਕਰਦੇ ਹੋਏ ਇਹਨਾਂ ਦੇ ਜਿਹੜੇ ਫਰੀਜ਼ਿੰਗ ਦੇ ਆਰਡਰ ਹੈਗੇ ਨੇ ਉਹਨਾਂ ਦੇ ਘਰ ਦੇ ਬਾਹਰ ਲਾਏ ਹੋਏ। ਇਹਦੇ ਨਾਲ ਜਿਹੜਾ ਹੈਗਾ ਨਸ਼ਾ ਤਸਕਰਾਂ ਦੇ ਨਾਲ ਜਿਹੜੇ ਹੈਗੇ ਆ ਫਾਈਨੈਂਸ਼ੀਅਲੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ ਉਹਨੂੰ ਕਾਰਵਾਈ ਕਰਦੇ ਹੋਇਆਂ ਇਹ ਜਿਹੜੀ ਆ ਸਾਰੀ ਕਾਰਵਾਈ ਕੀਤੀ ਗਈ ਹੈ ਜੀ।
ਸਰ, ਜਿਹੜੀ ਫਰੀ- ਅਹ ਇਹਨਾਂ ਦੀ ਇਹਨਾਂ ਪ੍ਰਾਪਰਟੀ ਫਰੀਜ਼ ਕੀਤੀ ਗਈ ਹੈ, ਉਹਦੀ ਕੀ ਵੈਲਿਊ ਕੀ ਹੈ ਜੀ?
ਜਿਹੜੀ ਇਹਦਾ ਘਰ ਬਣਾਇਆ ਹੋਇਆ ਸੀਗਾ ਹਜ਼ਾਰ ਇਹਦਾ ਸੀਗਾ ਆਪਣੇ ਸੌ ਗਜ ਦਾ ਘਰ ਸੀਗਾ, ਔਰ ਇਹਦੇ ਵਿੱਚ ਜਿਹੜੀ ਅਪਰੋਕਸੀਮੇਟਲੀ ਜਿਹੜੀ ਵੈਲਿਊ ਹੈਗੀ ਆ ਉਹ ਤੇਈ ਲੱਖ ਪੰਜਾਹ ਹਜ਼ਾਰ ਦੇ ਕਰੀਬ ਹੈਗੀ ਹੈ ਜੀ।
ਇਹ ਰਿਹਾਇਸ਼ੀ ਮਕਾਨ ਤੋਂ ਇਲਾਵਾ ਕੋਈ ਹੋਰ ਵੀ ਇਹਦੀ ਕੋਈ ਨਾ ਜ਼ਿਆਦਾ ਪ੍ਰਾਪਰਟੀ?
ਜਿਹੜੀ ਫਿਲਹਾਲ ਜਿਹੜੀ ਦੋਸ਼ੀ ਦੇ ਨਾਲ ਜਿਹੜੀ ਹੁੰਦੀ ਹੈ, ਇਹਦਾ ਪ੍ਰੋਸੀਜਰ ਹੁੰਦਾ ਕਿ ਜਦੋਂ ਐਫ ਆਈ ਆਰ ਦਰਜ ਹੋਣ ਦੇ ਬਾਅਦ 'ਚ ਕਿੰਨੇ ਚਿਰ ਦੇ ਵਿੱਚ ਜਿਹੜੀ ਹੈਗੀ ਆ ਇਹ ਪ੍ਰਾਪਰਟੀ ਜਿਹੜੀ ਸੀਗੀ ਆ ਇਹਨੇ ਖਰੀਦੀ ਗਈ ਆ, ਉਹ ਸਾਰੀਆਂ ਟੈਕਨੀਕਲ ਫਾਰਮੈਲਿਟੀਜ਼ ਪੂਰੀਆਂ ਕਰਦੇ ਆ।
ਇਹੀ ਪ੍ਰਾਪਰਟੀ ਇਹਦੇ ਨਾਲ ਆਇਡੈਂਟੀਫਾਈ ਹੋਈ ਸੀ ਔਰ ਜਿਹਨੂੰ ਅਸੀਂ ਅਟੈਚ ਕਰਵਾਤਾ।
ਪਹਿਲੇ ਸਰ ਕਿੰਨੇ ਕੁ ਪਰਚੇ ਨੇ ਆਲਰੇਡੀ ਜਿੰਨੇ ਚੱਲਦੇ ਪਏ ਨੇ?
ਇਹਦੇ ਉੱਤੇ ਆਲਰੇਡੀ ਇੱਕ ਪਰਚਾ ਹੋਰ ਐਨਡੀਪੀਐਸ ਐਕਟ ਦਾ ਸੀਗਾ ਔਰ ਕਿਉਂਕਿ ਇਹ ਕਮਰਸ਼ੀਅਲ ਕੁਆਂਟੀਟੀ, ਇਸ ਕਰਕੇ ਉਹਦੇ ਕੀਤਾ ਗਿਆ।
ਸਰ, ਕੋਈ ਵਹੀਕਲ ਵਗੈਰਾ ਵੀ ਜਿਹੜਾ ਹੈਗਾ ਕੌਣ?
ਇਹਦੀ ਜਿਹੜੀ ਰਿਕਵਰੀ ਜਿਹੜੀ ਇਹਦੀ ਕੇਸ ਪ੍ਰਾਪਰਟੀ ਦੇ ਵਿੱਚ ਜਿਹੜੀ ਹੈਗੀ ਹੈ, ਇੱਕ ਇਨੋਵਾ ਕਾਰ ਜਿਹੜੀ ਆ ਉਹ ਵੀ ਫੜੀ ਗਈ ਸੀ ਇਸ ਕੇਸ ਦੇ ਵਿੱਚ।
ਸਰ, ਅ, ਜਿਹੜੇ ਬਾਕੀ ਹੋਰ ਨਸ਼ਾ ਤਸਕਰ ਹੈਗੇ ਆ, ਉਹਨਾਂ ਦੀ ਵੀ ਜਿਹੜੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਇਸੇ ਤਰ੍ਹਾਂ।
ਤੇ ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਹੁਣ ਜਿਹੜੀ ਪੰਜਾਬ ਸਰਕਾਰ ਨੇ ਜਿਹੜਾ ਫੈਸਲਾ ਲਿਆ ਕਿ ਜਿੰਨੇ ਵੀ ਨਸ਼ੇ ਦੇ ਸੌਦਾਗਰ ਹੈਗੇ ਨੇ, ਉਹਨਾਂ ਦੇ ਖਿਲਾਫ ਜਿਹੜੀ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਹੈ ਸਟਾਰਟ ਕੀਤੀ ਜਾਏਗੀ ਔਰ ਉਹਨਾਂ ਦੀ ਪ੍ਰਾਪਰਟੀ ਜਿਹੜੀ ਹੈਗੀ ਆ ਫਰੀਜ਼ ਕੀਤੀ ਜਾਏ। ਇਸੇ ਲੜੀ ਦੇ ਤਹਿਤ ਆ ਨਾ, ਜਦੋਂ ਬੰਦੇ ਦੀ ਐਫ ਆਈ ਆਰ ਦਰਜ ਹੋਈ ਆ ਤਾਂ ਪਿਛਲੇ ਛੇ ਸਾਲਾਂ ਦੇ ਵਿੱਚ ਉਹਨੇ ਜਿਹੜੀ ਪ੍ਰਾਪਰਟੀ ਬਣਾਈ ਹੈਗੀ ਆ, ਉਹਦੇ ਨਾਂ ਤੇ ਹੋਣੀ ਚਾਹੀਦੀ ਜਾਂ ਉਹਦੇ ਫੈਮਿਲੀ ਤੇ ਹੋਣਾ ਚਾਹੀਦਾ। ਇਹਦਾ ਪ੍ਰੋਸੀਜਰ ਇਹ ਹੁੰਦਾ ਕਿ ਮੁੜ ਕੇ ਤਹਿਸੀਲਦਾਰ ਤੋਂ ਕਈ ਵਾਰੀ ਜਿਹੜੇ ਸ਼ਾਤਰ ਸਮਗਲਰ ਨੇ, ਉਹ ਕੀ ਕਰਦੇ ਆ, ਜਿਹੜੀ ਪ੍ਰਾਪਰਟੀ ਬੇਨਾਮੀ ਬਣਾਉਂਦੇ ਨੇ। ਸੋ ਪ੍ਰਾਪਰਟੀ ਤਾਂ ਉਹੀ ਅਟੈਚ ਹੋਊਗੀ ਜੋ ਉਹਨਾਂ ਦੇ ਨਾਂ ਤੇ ਹੈਗੀ ਆ। ਸੋ ਇਹ ਕਿਤੇ ਨਾ ਕਿਤੇ ਜਿਹੜੇ ਕੀ ਕਰਦੇ ਆ, ਬੇਨਾਮੀ ਪ੍ਰਾਪਰਟੀ ਜਿਹਨੂੰ ਆਪਾਂ ਕਹਿੰਦੇ ਆ, ਉਹ ਬਣਾਉਂਦੇ ਆ। ਉਸ ਕਰਕੇ ਜਿਹੜੀ ਆ ਥੋੜ੍ਹੀ ਆਉਂਦੀ ਆ, ਪਰ ਉਹਦੇ ਲਈ ਵੀ ਹੁਣ ਕਾਨੂੰਨ ਆ ਗਿਆ, ਹੁਣ ਉਹ ਵੀ ਅਟੈਚ ਹੋ ਜਾਏਗੀ।
ਨਹੀਂ, ਇਹਦੇ ਇਹਦੇ 'ਚ ਪੈਰਵਾਈ ਦੀ ਜ਼- ਜ਼ਰੂਰਤ ਜ਼ਿਆਦਾ ਹੁੰਦੀ ਹੈ, ਜਿਵੇਂ ਹੁਣ ਅਟੈਚ ਪਹਿਲੀ ਵਾਰੀ ਸੁਣਿਆ।
ਨੈਚੁਰਲੀ ਉਹ ਤਾਂ ਇੰਟਰਸਟ ਲੈ ਕੇ ਕੰਮ ਕਰਨਾ ਪੈਂਦਾ, ਫੇਰ ਹੀ ਇਹ ਕੇਸ ਦੇ ਮਗਰ ਪੈਣਾ ਪੈਂਦਾ ਜੀ, ਫੇਰ ਹੀ ਹੁੰਦੀ ਹੈ।
ਜਿਹੜੇ ਹੁਣ ਆਪਣੇ ਹੋਰ ਐਨਡੀਪੀ ਨਸ਼ਾ ਤਸਕਰੀ ਦੇ ਮਾਮਲੇ ਨੇ, ਉਹਨਾਂ।